ਇੱਕ ਔਰਤ ਜਿਹੜੀ ਹੁੰਦੀ ਹੈ, ਉਹ ਉਦੋਂ ਹੀ ਕੰਪਲੀਟ ਹੁੰਦੀ ਹੈ ਜਦੋਂ ਚਾਰੇ ਪਾਸੇ ਦਾ ਧਿਆਨ ਰੱਖਦੀ ਹੈ, ਜਿਵੇਂ ਕਿ ਤੁਸੀਂ ਤੁਸੀਂ ਸ਼ੂਟ ਤੇ ਵੀ ਆਉਂਦੇ ਹੋ, ਜੇ ਬਹੁਤਾ ਕੋਈ ਗੱਲ ਹੋਵੇ ਤੇ ਤੁਸੀਂ ਸਬਜ਼ੀ ਉੱਥੇ ਵੀ ਲਿਆ ਕੇ ਕੱਟ ਲੈਂਦੇ ਹੋ। ਤੁਹਾਡੀ ਇੱਕ ਫਿਲਮ ਦੇ ਦੌਰਾਨ ਮੈਂ ਦੇਖਿਆ, ਲਸਣ ਇਹਨਾਂ ਨੇ ਪੂਰੇ ਮਹੀਨੇ ਦਾ ਉੱਥੇ ਛਿੱਲ ਲਿਆ ਕਿ ਰੋਜ਼ ਸ਼ੂਟ ਹੋਣਾ ਹੈ, ਤੇ ਫਟਾਫਟ ਜਾ ਕੇ ਤੜਕਾ ਲਾਇਆ, ਖਾਇਆ ਤੇ ਤੰਦਰੁਸਤ ਜ਼ਿੰਦਗੀ ਵੀ ਜੀ ਲਈ।
ਨਹੀਂ ਨਹੀਂ, ਐਸੀ ਗੱਲ ਨਹੀਂ ਹੈ।
ਨਹੀਂ?
ਨਹੀਂ, ਉਹ ਮੈਨੂੰ ਐਵੇਂ ਹੀ ਬਦਨਾਮ ਕਰ ਦਿੰਦੇ ਨੇ, ਪਰ ਜਿਹੜਾ ਵੀ ਮੈਨੂੰ ਕੰਮ ਦਿੰਦੇ ਆ ਨਾ, ਸ਼ੂਟਿੰਗ 'ਚ ਦਿੰਦੇ ਆ ਜਾਂ ਸਟਿਚਿੰਗ ਕਰਨਾ ਹੋਵੇ, ਹੋਰ ਕੁਛ, ਫਿਰ ਮੈਂ ਕਰੀ ਜਾਂਦੀ ਹੁੰਦੀ, ਕਰੀ ਜਾਂਦੀ। ਫਿਰ ਉਹ ਕਹਿੰਦੇ ਜੀ ਹੁਣ ਤੁਹਾਡਾ ਸੀਨ ਹੈ, ਚਲੋ ਜੀ। ਉਹ ਸੀਨ ਵਿੱਚ ਦਿੰਦੇ ਆ, ਸਵੈਟਰ ਬੁਣਨਾ ਦਿੰਦੇ ਆ ਜਾਂ ਕੁਛ ਗੋਲਾ ਉਧੇੜਨਾ ਦਿੰਦਾ। ਉਹ ਮੈਨੂੰ ਲੱਗਦਾ ਵੀ ਮੈਂ ਪੂਰਾ ਕਰ ਹੀ ਦਿਆਂ ਹੁਣ, ਮੈਨੂੰ ਵਿੱਚ ਵਿੱਚ ਨਾ ਛੱਡਾਂ। ਲਸਣ ਛਿੱਲਣ ਦਿੱਤੀ ਵੀ ਛੱਡਾਂ ਨਾ, ਵੀ ਕਰ ਦਿਆਂ। ਪਿਆਜ਼ ਛਿੱਲਣ ਤੇ ਵੀ ਕਰ ਦਿਆਂ। ਇਹ ਮੇਰਾ ਜੀ ਕਰਦਾ ਹੁੰਦਾ।
ਜੀ ਮੈਮ, ਖੁਸ਼ਖਬਰੀ ਖੁਸ਼ਖਬਰੀ ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਅਲੱਗ-ਅਲੱਗ ਮਾਇਨਾ ਰੱਖਦੀ ਹੈ, ਹੈ ਨਾ? ਤੁਹਾਨੂੰ ਪਦਮ ਸ਼੍ਰੀ ਵੀ ਮਿਲਿਆ, ਪਹਿਲੇ ਤਾਂ ਫੇਸ ਟੂ ਫੇਸ ਉਹਦੇ ਲਈ ਬਹੁਤ ਮੁਬਾਰਕਬਾਦ ਹੈ। ਪਰਮਾਤਮਾ ਹੋਰ ਜ਼ਿਆਦਾ ਤੁਹਾਨੂੰ you know ਅੱਛੀ ਚੀਜ਼ਾਂ ਨਾਲ ਨਵਾਜ਼ੇ ਤਾਂ ਕਿ ਸਾਨੂੰ ਵੀ ਮਾਣ ਮਹਿਸੂਸ ਹੋਵੇ। ਪਰ ਅਵਾਰਡ ਮਿਲਿਆ, ਅਨਲਿਮਿਟਿਡ ਫਿਲਮਾਂ ਕੀਤੀਆਂ, ਸੋਹਣੇ ਸੋਹਣੇ ਕਿਰਦਾਰ ਕੀਤੇ, ਪਰ ਅੱਜ ਜਦੋਂ Nirmal Rishi ਜੀ ਇਕੱਲੇ ਬਹਿੰਦੇ ਨੇ, ਚਾਹ ਦਾ ਕੱਪ ਪੀਂਦੇ ਨੇ, ਖੁਦ ਨਾਲ ਕੀ ਗੱਲਾਂ ਕਰਦੇ ਨੇ ਪੂਰੀ ਜਰਨੀ ਨੂੰ ਸੋਚ ਕੇ? ਤੁਹਾਡੀ ਖੁਸ਼ਖਬਰੀ ਕੀ ਹੈ ਜਿਹਦੇ ਵਿੱਚ ਤੁਹਾਨੂੰ ਸਕੂਨ ਮਿਲਦਾ ਹੈ?
ਦੇਖੋ ਜੀ, ਮੈਂ ਕੋਈ ਆਪਦੇ ਨਾਲ ਗੱਲਾਂ ਨਹੀਂ ਕਰਦੀ।
ਅੱਛਾ।
ਮੈਂ ਜਿਹੇ ਜਿਹੀ ਹਾਂ ਉਹੀ ਜਿਹੀ ਹਾਂ, because I want to become a common man and I am a common man.
ਉਹੀ ਜੀਆਂ।
ਮੈਂ ਸਪੈਸ਼ਲ ਮੈਨ ਨਹੀਂ ਬਣਨਾ ਚਾਹੁੰਦੀ, ਸਪੈਸ਼ਲ ਖਾਸ ਬਣਨਾ ਹੀ ਨਹੀਂ ਚਾਹੁੰਦੀ ਵੀ ਕੋਮ ਕਾਮਨ। ਘਰ ਵੀ ਤੁਸੀਂ ਦੇਖੋ, ਹੋਰ ਵੀ ਰਹਿਣਾ ਸਹਿਣਾ, ਗੱਲਾਂ ਬਾਤਾਂ ਸਭ ਕੁਛ ਉਵੇਂ ਜਿਹੀ ਕਰੀ ਹੈ, ਐਵੇਂ ਜਿਹੀ ਕਰੀ।
ਜੀ।
ਹੁਣ ਮੈਂ ਅਸੀਂ ਗਏ ਹਾਂ ਲੰਡਨ, ਸਾਰੇ ਮੈਨੂੰ ਕਹਿੰਦੇ ਸੀਗੇ, ਪਰ ਮੈਨੂੰ ਸਭ ਨੂੰ ਮਿਲ ਕੇ ਅੱਛਾ ਲੱਗਿਆ, ਜਿੰਨੇ ਵੀ ਐਕਟਰ ਐਕਟਰਸ ਨਾਲ ਹੈ ਜਾਂ ਬੱਚੇ ਉਹਨਾਂ ਨਾਲ ਕੰਮ ਕੀਤਾ, ਹੋਰਾਂ ਨਾਲ ਕੰਮ ਕੀਤਾ। ਮੈਨੂੰ ਮੈਂ ਉਹੀ ਜਿਹੀ ਦੀ ਉਹੀ ਜਿਹੀ ਹਾਂ, ਮੈਨੂੰ ਲੱਗਦਾ ਨਹੀਂ ਵੀ ਉਹਨਾਂ ਨੂੰ ਕੋਈ ਚੇਂਜ ਮਹਿਸੂਸ ਹੋਇਆ ਹੋਊਗਾ ਮੇਰੇ 'ਚ। ਅਤੇ ਕੋਈ ਵੀ ਚੀਜ਼ ਕਰਦੇ ਵਕਤ ਇਹ ਹੋਵੇ ਵੀ ਇਹ ਅੱਛੀ ਹੋਣੀ ਚਾਹੀਦੀ ਹੈ, ਬਹੁਤ ਸੋਹਣੀ ਹੋਣੀ ਚਾਹੀਦੀ ਹੈ, ਬਹੁਤ ਜੀਅ ਲਾ ਕੇ ਕਰਨੀ ਚਾਹੀਦੀ ਹੈ। ਜੇ ਅਸੀਂ ਜੀਅ ਲਾ ਕੇ ਕੰਮ ਨਹੀਂ ਕਰਾਂਗੇ ਨਾ ਬੇਟੇ, ਤਾਂ ਦੂਸਰਿਆਂ ਨੂੰ ਵੀ ਨਹੀਂ ਸਵਾਦ ਆਉਣਾ।
ਬਿਲਕੁਲ।
ਜਦੋਂ ਅਸੀਂ ਆਪਣਾ ਜੀਅ ਲਾ ਕੇ ਕੰਮ ਕਰਦੇ ਹਾਂ ਵੀ ਇਹ ਗੱਲ ਐਂ ਕਹਿਣੀ ਸੀ ਇਹਨੂੰ, ਓਹੋ ਨਹੀਂ ਨਹੀਂ ਨਹੀਂ, ਐਂ ਨਹੀਂ ਕਹਿਣੀ ਸੀ ਇਹਨੂੰ, ਐਂ ਕਹਿਣਾ ਚਾਹੀਦਾ ਸੀ, ਉਹ ਫਿਰ ਪਛਤਾਉਂਦਾ ਰਹਿੰਦਾ। ਅਤੇ ਮੈਂ ਡਿਸਿਪਲਿਨ ਇਸ ਕਰਕੇ ਚਾਹੁੰਦੀ ਹਾਂ ਵੀ ਸ਼ੋਰ ਸ਼ਰਾਬਾ ਨਾ ਹੋਵੇ, ਵੀ ਜਿਹੜਾ ਕੰਮ ਕਰਨਾ ਉਹਨੂੰ ਜੀਅ ਲਾ ਕੇ ਕੀਤਾ ਜਾਵੇ।
ਬਿਲਕੁਲ। ਪਰ ਇੱਕ ਹੋਰ ਚੀਜ਼ ਤੁਹਾਡੇ ਤੋਂ ਅਸੀਂ ਸਾਰੇ ਸਿੱਖਣ ਨੂੰ ਮੌਕਾ ਮਿਲਦਾ ਹੈ, ਹਰ ਚੀਜ਼ ਦੇ ਵਿੱਚ, ਹਰ ਖੇਤਰ ਦੇ ਵਿੱਚ, ਹਰ ਫੀਲਡ ਦੇ ਵਿੱਚ ਹਿਊਮੈਨਿਟੀ ਤੇ ਓਨੈਸਟੀ ਬਹੁਤ ਜ਼ਰੂਰੀ ਹੈ। ਜੇ ਅਸੀਂ ਆਪਣੇ ਕੰਮ ਦੇ ਪ੍ਰਤੀ ਓਨੈਸਟ ਨਹੀਂ ਆ ਤੇ ਅਸੀਂ ਸਾਹਮਣੇ ਪ੍ਰਤੀ ਸਾਹਮਣੇ ਵਾਲੇ ਦੇ ਪ੍ਰਤੀ ਇਮਾਨਦਾਰੀ ਨਹੀਂ ਰੱਖਦੇ, ਤੇ ਕਿਤੇ ਨਾ ਕਿਤੇ ਉਹ ਨਾਇਨਸਾਫੀ ਹੈ। ਪਰ ਇਹ ਦੋਨੋਂ ਚੀਜ਼ਾਂ ਤੁਹਾਡੇ 'ਚ ਕੁੱਟ-ਕੁੱਟ ਕੇ ਭਰੀਆਂ ਹੋਈਆਂ ਜੋ ਸਾਡੇ ਤੱਕ ਵੀ ਡਿਲੀਵਰ ਹੁੰਦੀਆਂ।
ਮੈਂ ਮੈਂ ਚਾਹੁੰਦੀ ਹਾਂ ਕਿ ਮੈਨੂੰ ਕੋਈ ਐ ਨਾ ਹੋਵੇ, ਮੈਨੂੰ ਕੋਈ ਐ ਨਾ ਕਹਿ ਦੇ ਕਿ ਮੈਡਮ ਆਏ ਸੀ ਅਤੇ ਐਵੇਂ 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 ਕਰਕੇ ਚਲੇ ਗਏ। ਮੈਂ ਕਹਿੰਦੀ ਹਾਂ ਵੀ ਕੰਮ ਕੰਮ ਜਿਹੜਾ ਕੋਈ ਵੀ ਕੰਮ ਜ਼ਿੰਮੇਵਾਰੀ ਨਾਲ ਕਰਨਾ ਵੀ ਉਹ ਰੱਬ ਦਾ ਕੰਮ ਹੈ, ਉਹ ਰੱਬ ਦਾ ਨਾਂ ਲੈਣਾ।
ਜੀ।
ਇਹ ਨਹੀਂ ਵੀ ਤੁਸੀਂ ਬਈ ਜ਼ਿੰਮੇਵਾਰ ਕੰਮ ਜ਼ਿੰਮੇਵਾਰੀ ਨਾਲ ਕੰਮ ਨਹੀਂ ਕਰਦੇ ਤੇ ਉਹ ਥੋੜ੍ਹਾ ਵੀ ਰੱਬ ਦਾ ਨਾਂ ਹੋਰ ਕਿਤੇ ਜਾ ਕੇ ਬਹਿ ਕੇ ਲੈ ਜਾਓ। ਕੰਮ ਕਰਨਾ ਹੀ ਥੋੜ੍ਹਾ ਜ਼ਿੰਮੇਵਾਰੀ ਨਾਲ ਕੰਮ ਕਰਨਾ ਹੀ ਰੱਬ ਦਾ ਨਾਂ ਹੈ, ਹੋਰ ਕੁਛ ਵੀ ਨਹੀਂ।
ਜੀ।
ਕਿਉਂਕਿ ਤੁਸੀਂ ਡੈਡੀਕੇਸ਼ਨ, ਡਿਵੋਸ਼ਨ ਨਾਲ ਕੋਈ ਵੀ ਕੰਮ ਕਰਦੇ ਹੋ, ਕੋਈ ਵੀ ਡਾਇਲੋਗ ਬੋਲਦੇ ਹੋ, ਕੋਈ ਵੀ ਗੱਲ ਕਰਦੇ ਹੋ, ਤਾਂ ਉਹਦੇ ਵਿੱਚ ਲੱਗਦਾ ਹੁੰਦਾ ਕਿ ਮੈਂ ਹਾਂ ਸੱਚੀ ਚੰਗਾ ਕੰਮ ਕੀਤਾ।